Putt ne maa ਨੂੰ ਗੋਦੀ ਵਿੱਚ ਚੱਕ ਕੇ ਕੀਤਾ ਆਹ ਕੰਮ, ਜੇਕਰ ਇਹ ਵੀਡੀਓ ਦੇਖ ਕੇ ਸ਼ੇਅਰ ਨਾ ਕੀਤੀ ਤਾਂ ਮੋਬਾਈਲ ਚਲਾਉਣ ਦਾ ਕੋਈ ਫਾਇਦਾ ਨਹੀਂ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੁੱਤ ਆਪਣੀ ਮਾਂ ਨੂੰ ਬੱਚਿਆਂ ਵਾਂਗ ਗੋਦੀ ਚੱਕ ਕੇ ਮੰਦਿਰ ਦੇ ਦਰਸ਼ਨ ਕਰਵਾ ਰਿਹਾ ਏ। ਦਰਅਸਲ ਇਹ ਮਾਂ ਕਾਫੀ ਸਮੇਂ ਤੋਂ ਬਿਮਾਰ ਸੀ ਅਤੇ ਇਸਨੇ ਆਪਣੇ ਪੁੱਤ ਨੂੰ ਕਿਹਾ ਕਿ ਜੇਕਰ ਮੈਂ ਤੁਰ ਫਿਰ ਸਕਦੀ ਤਾਂ ਆਪਣੇ ਆਖਰੀ ਸਮੇਂ ਵਿੱਚ chaar dhaam yatra ਜ਼ਰੂਰ ਕਰਦੀ। ਮਾਂ ਦੀ ਇਹ ਗੱਲ ਸੁਣ ਪੁੱਤ ਕਹਿੰਦਾ ਕਿ ਮਾਂ, ਫੇਰ ਕੀ ਹੋਇਆ ਜੇ ਤੂੰ ਤੁਰ ਨਹੀਂ ਸਕਦੀ, ਮੈਂ ਤੈਨੂੰ ਗੋਦੀ ਚੱਕ ਕੇ ਮੰਦਿਰਾਂ ਦੇ ਦਰਸ਼ਨ ਕਰਵਾਵਾਂਗਾ। ਇਹ ਗੱਲ ਸੁਣ ਕੇ ਮਾਂ ਆਪਣੇ ਪੁੱਤ ਨੂੰ ਕਹਿੰਦੀ ਹੈ ਕਿ ਪੁੱਤ, ਤੂੰ ਔਖਾ ਹੋਵੇਂਗਾ। ਤਾਂ ਅੱਗੋਂ ਪੁੱਤ ਕਹਿੰਦਾ ਹੈ ਕਿ ਮਾਂ, ਮੈਨੂੰ ਪਾਲਣ ਵਿੱਚ ਤੂੰ ਜਿੰਨੀਆਂ ਤਕਲੀਫਾਂ ਝੱਲੀਆਂ ਨੇ, ਇਹ ਤਾਂ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ। ਨਾਲੇ ਉਹ ਬੱਚੇ ਵੀ ਕਿਹੜੇ ਜਿਹੜੇ ਮਾਂ-ਪਿਓ ਦੀ ਕੋਈ ਇੱਛਾ ਪੂਰੀ ਨਾ ਕਰ ਸਕਣ। ਜਿਸ ਤੋਂ ਬਾਅਦ ਇਹ ਨੌਜਵਾਨ ਆਪਣੀ ਮਾਂ ਨੂੰ ਬੱਚਿਆਂ ਵਾਂਗ ਗੋਦੀ ਚੱਕ ਕੇ ਮੰਦਰਾਂ ਦੇ ਦਰਸ਼ਨ ਕਰਵਾਉਂਦਾ ਏ। ਸੋ ਜਿੱਥੇ ਅੱਜ ਕੱਲ੍ਹ ਕੁਝ ਕਲਯੁਗੀ ਬੱਚੇ ਆਪਣੇ ਮਾਂ-ਪਿਓ ਨੂੰ ਜ਼ਮੀਨ ਜਾਇਦਾਦ ਜਾਂ ਨਸ਼ੇ ਪਿੱਛੇ ਘਰ ਤੋਂ ਬਾਹਰ ਕੱਢ ਦਿੰਦੇ ਨੇ, ਕੁੱਟਮਾਰ ਕਰਦੇ ਨੇ, ਉੱਥੇ ਹੀ ਇਹ ਇੱਕ ਪੁੱਤ ਆ ਜੋ ਆਪਣੀ ਮਾਂ ਦੀ ਸਾਂਭ ਸੰਭਾਲ ਆਪਣੇ ਬੱਚਿਆਂ ਵਾਂਗ ਕਰਦਾ ਏ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਹਰ ਇੱਕ ਨੌਜਵਾਨ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।